ਲਓ ਵੀ ਦੋਸਤੋ, ਆਪਾਂ ਨਾ ਕਾਲਾਂ ਵਾਲੀ ਖੜੇ ਐ ਸੇਖੋਂ ਟਰੈਕਟਰ ਸੇਲ ਪਰਚੇਜ ਦੇ ਤੇ ਨਾਲ ਆ ਆਪਣੇ ਬਾਈ ਦਿਲਪ੍ਰੀਤ।
ਸਤਿ ਸ਼੍ਰੀ ਅਕਾਲ ਬਾਈ।
ਦਿਲਪ੍ਰੀਤ ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਤੇ ਬਾਈ ਕੋਲੇ ਨਾ ਘੱਟੋ ਘੱਟ ਅੱਠ ਨੌ ਟਰੈਕਟਰ ਹੈ। ਇਧਰੋਂ ਸ਼ੁਰੂ ਕਰਕੇ ਉੱਥੇ ਐਂਡ ਕਰਾਂਗੇ ਤੇ ਉਸ ਤੋਂ ਬਾਅਦ ਜਾਵਾਂਗੇ ਪਿੱਛੇ, ਤੇ ਕੱਲੇ ਕੱਲੇ ਟਰੈਕਟਰ ਦੀ ਤੁਹਾਨੂੰ ਡਿਟੇਲ ਹੈ ਜਿਹੜੀ ਆਪਾਂ ਬਾਈ ਤੋਂ ਲੈ ਕੇ ਦੇਣੀ ਹੈ। ਦਿਲਪ੍ਰੀਤ ਬਾਈ, ਆਪਾਂ ਸ਼ੁਰੂ ਇਹ ਤੋਂ ਕਰਦੇ ਆਂ।
ਹਾਂਜੀ ਹਾਂਜੀ।
ਇਹ ਤੇ ਆ ਜਾ ਫਿਰ, ਇਹਦੀ ਸਟੋਰੀ ਦੱਸ ਦੇ ਵੀ ਕੀ ਹੈ।
ਇਹ ਬਾਈ ਜੀ ਦੋ ਹਜ਼ਾਰ ਬਾਈ ਮਾਡਲ ਹੈ, ਸੋਨਾਲੀਕਾ ਪੈਂਤੀ ਡੀ I Sikandar model, ਉਨਤਾਲੀ ਕੈਟਾਗਰੀ ਵਾਲਾ, ਡਬਲ ਡਿਸਟ੍ਰੀਬਿਊਟਰ ਟਰੈਕਟਰ ਦੇ ਬਾਈ।
ਅੱਛਾ ਜੀ। ਅੱਛਾ। ਹੂੰ। ਅੱਛਾ।
ਟਰੈਕਟਰ ਚੱਲਿਆ ਹੈਗਾ ਤਿੰਨ ਸੌ ਪੱਚੀ ਘੰਟੇ।
ਓਨਲੀ ਤਿੰਨ ਸੌ ਪੱਚੀ ਘੰਟੇ ਚੱਲੇ, ਜਮਾ ਨਵੀਂ ਪਿਆ ਫਿਰ ਤਾਂ।
ਹਾਂਜੀ ਹਾਂਜੀ, ਬਿਲਕੁਲ ਨਾਲ ਦਾ ਟਾਇਰ ਹੈ ਜੀ ਇਹਦੇ।
ਅੱਛਾ, ਟਾਇਰ ਨਾਲ ਦੇ ਆ ਗਏ, ਚਾਰੇ ਟਾਇਰ ਨਾਲ ਦੇ ਆ ਗਏ।
ਹਾਂਜੀ ਹਾਂਜੀ, ਬਿਲਕੁਲ ਬਾਈ ਜੀ, ਬਿਲਕੁਲ ਬਾਈ।
ਕਿੰਨੇ ਕ ਪੈਸੇ ਟਾਇਰ ਮੰਨਦਾ ਜੱਗੇ?
ਆਪਾਂ ਤਾਂ ਬਾਈ ਪਚਾਨਵੇਂ ਪੈਸੇ ਮੰਨਦੇ ਆ, ਤੁਸੀਂ ਜਿਵੇਂ ਨੱਬੇ ਪੈਸੇ ਕਹੋ, ਘੱਟ ਹੀ ਕਹੋ।
ਅੱਛਾ, ਚਲੋ ਨੱਬੇ ਪੈਸੇ ਵੀ ਬਹੁਤ ਹੁੰਦੇ ਨਾਲ ਦੇ ਟਾਇਰ ਹਨਾ।
ਹਾਂਜੀ ਹਾਂਜੀ।
ਹੂੰ।
ਪਿੱਛੋਂ ਟਰੈਕਟਰ ਦਾ ਡਰਾਈਵਰ, ਟਾਪ ਲਿੰਕ ਬਾਈ ਸਾਰਾ ਨਾਲ ਦਾ ਉਵੇਂ ਹੀ ਪਿਆ।
ਅੱਛਾ ਅੱਛਾ।
ਲੋਕਲ ਨੰਬਰ ਆਪਣਾ ਟਰੈਕਟਰ ਦਾ, ਐਚ ਆਰ ਚੁਰਾਨਵੇਂ, ਕਾਲਿਆਂ ਵਾਲੀ ਮੰਡੀ।
ਐਚ ਆਰ ਚੁਰਾਨਵੇਂ, ਕਾਲਾਂ ਵਾਲੀ ਮੰਡੀ।
ਹਾਂਜੀ ਹਾਂਜੀ,
ਅੱਛਾ, ਬਾਕੀ ਟਰੈਕਟਰ ਸੋਹਣਾ ਦੇਖਣ ਨੂੰ ਹਨਾ।
ਸੋਹਣਾ ਟਰੈਕਟਰ ਨਵਾਂ।
ਹੂੰ।
ਆਹ ਨਹੀਂ ਲੱਥੇ ਵੀਰੇ ਡੰਡਿਆਂ ਤੋਂ ਕਾਗਜ਼ ਕੂਗਜ਼।
ਅੱਛਾ, ਹਾਂ ਸਹੀ ਗੱਲ ਹੈ ਹਨਾ।
ਹਾਂ
ਫਿਰ ਤਿੰਨ ਸਵਾ ਤਿੰਨ ਸੌ ਘੰਟੇ ਦਾ ਕਾਲੇ ਆ ਤੇਰੇ ਨਾਲ ਕਿ ਜੱਗੇ ਕੀ ਲਾ ਦੇ ਬੰਦਾ ਯਾਰ ਬਾਈ ਹਨਾ।
ਹਾਂਜੀ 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 ਬਾਈ, ਹਾਂਜੀ
ਬਾਕੀ ਟਰੈਕਟਰ ਦੇ ਰਿੰਬਾ ਰੁੰਬਾ ਵਾਲੇ ਪਾਸੇ ਵੀ ਸਾਫ਼ ਆ ਪੂਰਾ ਹਨਾ।
ਹਾਂਜੀ ਹਾਂਜੀ,
ਤੇ ਜੱਗੇ ਫਿਰ ਰੰਗ ਪੇਂਟ ਸਾਰਾ ਕਿਵੇਂ ਹੈ, ਓਰੀਜਨਲ ਹੀ ਆ?
ਓਰੀਜਨਲ ਹੈ ਵੀਰੇ, ਇਹਦਾ ਟਰੈਕਟਰ ਹੀ ਨਵਾਂ ਬਾਈ।
ਅੱਛਾ। ਹੂੰ, ਤਿੰਨ ਸੌ ਸਵਾ ਤਿੰਨ ਸੌ ਘੰਟਾ ਆਪਾਂ ਪਹਿਲਾਂ ਦੋਸਤਾਂ ਨੂੰ ਦੱਸ ਹੀ ਦਿੱਤਾ ਆਪਣੇ ਨੂੰ ਹਨਾ। ਤੇ ਗੇਅਰ ਇੰਜਨ ਦਾ ਕਿਵੇਂ ਹੈ ਜੱਗੇ ਬਾਈ?
ਬਾਈ। ਤਿੰਨ ਸੌ ਪੱਚੀ ਘੰਟਿਆਂ ਨਾਲ ਇਹਨੂੰ ਕੀ ਹੁੰਦਾਗਾ ਹਨਾ।
ਹੂੰ, ਹਾਂ ਸਹੀ ਗੱਲ ਹੈ ਤੈਨੂੰ।
ਬਾਕੀ ਲਿਫਟ ਵੀ ਇਹਦੀ ਅਠਾਰਾਂ ਸੌ ਕੇਜੀ ਵਾਲੀ ਹੈ।
ਅੱਛਾ, ਹਾਂ ਵੈਰੀ ਗੁੱਡ। ਆਹ ਚੀਜ਼ਾਂ ਹੋ ਗਈਆਂ ਨਾ ਡਿਟੇਲ।
ਹਾਂ
ਅਠਾਰਾਂ ਸੌ ਕੇਜੀ ਲਿਫਟ ਆ ਗਈ, ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਡਬਲ ਕਲੱਚ ਆ ਗਿਆ ਜੱਗੇ ਹਨਾ।
ਹਾਂ, ਨਹੀਂ ਕਲੱਚ ਵੀਰੇ ਸਿੰਗਲ ਹੈ ਇਹ, ਸਿੰਗਲ ਕਲੱਚ ਹੈ ਇਹ।
ਸਿੰਗਲ ਹੈ ਇਹ? ਪੈਂਤੀ ਵਾਲੇ ਪਾਸੇ ਡਬਲ ਨਹੀਂ ਆਉਂਦੇ ਨਾਲੇ?
ਨਹੀਂ ਬਈ ਡਬਲ ਵੀ ਆਉਂਦਾ, ਪਰ ਇਹ ਜਿਹੜੀ ਸੱਚਾਈ ਹੈ ਅੱਗੇ ਗੱਲ ਦੇਣੀ ਨਾ ਆਵੇ।
ਹੂੰ, ਹਾਂ ਲੱਖ ਰੁਪਏ ਦੀ ਗੱਲ ਹੈ ਹਨਾ।
ਕਲੱਚ ਸਿੰਗਲ ਹੈ ਬਾਈ ਇਹ।
ਕਲੱਚ ਸਿੰਗਲ ਹੈ ਹਨਾ।
ਕਈ ਬੰਦੇ ਬਈ ਸਿੰਗਲ ਕਲੱਚ ਮੰਨਦੇ ਆ, ਜਿਵੇਂ ਵਾਲੀ ਚੁਆਇਸ ਸੀ ਖੜਵਾਉਣ ਦੀ, ਕਿਉਂਕਿ ਬਾਈ ਇਹ ਕਿਹੜਾ ਤੂੜੀ ਵਾਲੀ ਰਿਪਰ ਖਿੱਚਦਾ ਜਾਂ ਘਰੇਲੂ ਕੰਮ ਨੂੰ ਅਗਲਾ।
ਹਾਂ, ਚੁਆਇਸ ਹੈ ਅਲੱਗ-ਅਲੱਗ ਲੋਕਾਂ ਦੀ ਹਨਾ। ਹੂੰ।
ਇਹ ਸਿੰਗਲ ਕਲੱਚ ਦੀ ਕੀ ਫਾਇਦਾ, ਇਹਦਾ ਤੇਲ ਘੱਟ ਖਾਂਦਾ ਵੀਲ ਕਹਿਰਾ ਕਰਕੇ।
ਅੱਛਾ, ਵੀਲ ਕਹਿਰਾ ਕਰਕੇ ਘੱਟ ਤੇਲ ਖਾਂਦਾ ਹਨਾ।
ਹਾਂ ਹਾਂ ਹਾਂ,
ਤੇ ਜੱਗੇ ਆਪਾਂ ਡਿਮਾਂਡ ਰੱਖੀ ਸੀ ਬਾਈ ਇਹਦੀ ਚਾਰ ਲੱਖ ਪੈਂਤੀ ਹਜ਼ਾਰ ਰੁਪਿਆ, ਤੇ ਬਾਈ ਫਿਰ ਕਿੱਥੋਂ ਕੁ ਤੱਕ ਕਰ ਦੇਂਗੇ ਇਹ?
ਪੈਂਤੀ ਹਜ਼ਾਰ ਬਾਈ। ਕੋਈ ਗੱਲ ਨਹੀਂ ਢਿੱਲੋਂ ਸਾਹਿਬ, ਹੁਣ ਤੁਸੀਂ ਵੀ ਮਾਣ ਨਾਲ ਆਏ ਹੋ ਆਪਣੇ ਕੋਲੇ।
ਹਾਂ,
ਟਰੈਕਟਰ ਆਪਾਂ ਤੈਨੂੰ ਬੋਲਣ ਦਾ ਮੌਕਾ ਨਹੀਂ ਦਿੰਦੇ, ਆਪਾਂ ਚਾਰ ਲੱਖ ਦਾ ਟਰੈਕਟਰ ਦੇ ਦਾਂਗੇ ਹੋਰ।
ਪੈਂਤੀ ਹਜ਼ਾਰ ਰੁਪਿਆ ਘਟਾ ਕੇ।
ਇਹ ਆਏ ਨਹੀਂ ਵੀ ਫਾਲਤੂ ਮੰਗ ਕੇ ਕਿਹਾ ਹੈਗਾ ਵੀ ਕੋਈ ਬੰਦਾ ਚਾਰ ਲੱਖ ਪੈਂਤੀ ਦਾ ਵੀ ਨਹੀਂ ਮਿਲਦਾ, ਇੱਕੀ ਬਾਈ ਮਾਡਲ ਸੋਨਾਲੀਕਾ ਨਹੀਂ ਮਿਲਦਾ ਨਾ।
ਠੀਕ ਹੈ। ਅੱਛਾ, ਨਹੀਂ ਮਿਲਦਾ, ਮੈਂ ਤਾਂ ਆਪ ਤੈਨੂੰ ਕਹਿੰਦਾ ਤੇਰੇ ਰੇਟ ਜਾਇਜ਼ ਜੇ ਰੇਟ ਹੈ ਹਨਾ।
ਹਾਂ ਹਾਂ, ਆਪਾਂ ਵਪਾਰੀ ਇਹਨੂੰ ਵੀ ਟਰੈਕਟਰ ਦੇ ਦੇਣਾ, ਰੇਟ ਹੀ ਜਾਇਜ਼ ਆ ਆਪਣੇ।
ਹੂੰ, ਇਹ ਵੀ ਜਾਇਜ਼ ਹੈ ਹਨਾ।
ਹਾਂ ਬਈ ਹਾਂ,
ਤੇ ਉਸ ਤੋਂ ਅੱਗੇ ਫਿਰ ਆਪਾਂ ਅਗਲੇ ਕੋਲੇ ਆ ਜਾਂਗੇ ਸੱਤ ਸੌ ਪੰਜਾਹ।
ਹਾਂਜੀ ਹਾਂਜੀ,
ਇਹ ਸ਼ੌਂਕ ਨਾਲ ਯਾਰ ਪੂਰਾ ਘੋੜਾ ਘੂੜਾ ਬੰਪਰ ਲਾ ਰੱਖਿਆ ਹੈ।
ਬਿਲਕੁਲ ਬਈ ਬਿਲਕੁਲ।
ਹੂੰ।
ਇਹ ਸੱਤ ਸੌ ਪੰਜਾਹ ਬਈ ਦੋ ਹਜ਼ਾਰ ਚੌਦਾਂ ਮਾਡਲ ਹੈ, ਚਾਰੇ ਟਾਇਰ ਗੁੱਡੀਅਰ ਦੇ ਨਵੇਂ ਹੈ,
ਅੱਛਾ। ਹੂੰ, ਚਾਰੇ ਟਾਇਰ ਨਵੇਂ, ਬਿਲਕੁਲ ਬਾਈ।
ਟਾਇਰ ਨਵੇਂ ਆ, ਆਪਾਂ ਚੱਲ ਨੱਬੇ ਪੈਸੇ ਕਹਿ ਲਓ।
ਅੱਛਾ, ਹੂੰ, ਵੈਸੇ ਨੱਬੇ ਪੈਸੇ ਹੈ ਹੀ ਨਹੀਂ ਤੇਰਾ ਜੱਗੇ, ਤੂੰ ਕਹੀ ਜਾਂਦਾ, ਮੈਂ ਨਹੀਂ ਮੰਨਦਾ, ਮੈਂ ਤਾਂ ਸੌ ਹੀ ਮੰਨੀ ਜਾਂਦਾ।
ਘੋੜਾ ਬੈਂਪਰ ਹੈ। ਨਹੀਂ ਚਲੋ ਬਈ ਆਪਾਂ ਘੱਟ ਦੱਸੀ ਹੈ ਨਾ, ਅਗਲਾ ਖੁਸ਼ ਹੋ ਕੇ ਅਗਲੇ ਨੂੰ ਚੀਜ਼ ਚੰਗੀ ਨਿਕਲੇ।
ਹੂੰ, ਘੱਟ ਦੱਸੀ। ਹਾਂ ਹਾਂ। ਹੂੰ, ਬਿਲਕੁਲ ਬਾਈ ਹਨਾ।
ਇਹ ਵੀ ਪਹਿਲੇ ਨਾ ਇਹ ਟਰੈਕਟਰ ਆ ਬਈ,
ਅੱਛਾ,
ਥੋੜੀ ਬਹੁਤੀ ਤੇ ਟੱਚਿੰਗ ਹੋਈ ਹੈ ਬਾਈ।
ਪਹਿਲੇ। ਅੱਛਾ, ਥੋੜੀ ਬਹੁਤੀ ਹੋਈ ਹੈ।
ਹਾਂ ਹਾਂ ਹਾਂ, ਉਹ ਸਫਾਈ ਲਈ ਕਰੀ ਆ ਬਾਈ।
ਠੀਕ। ਹੂੰ ਹੂੰ ਹੂੰ
ਇਹਦੇ ਨਾਲ ਦੇ ਟਾਇਰ ਆਪਣੇ ਕੋਲੇ ਪਏ ਆ ਹਜੇ ਬਾਈ।
ਅੱਛਾ,
ਆਹ ਚਾਰੇ ਚੌਂਕੜਾ ਪਾ ਪਾਇਆ, ਨਾਲ ਦੇ ਟਾਇਰ ਚਾਲੀ ਪੈਸੇ ਸੀਗੇ ਇਹਦੇ।
ਆ ਪਾਤਾ, ਆਪ ਚੇਂਜ ਕਰਤਾ। ਅੱਛਾ।
ਪਿੱਛੋਂ ਦਿਖਾ ਦੇ ਮਗਰਿਆੜਾਂ ਦਾ ਬਾਈ, ਅੰਦਰੋਂ ਅੰਦਰੋਂ ਮਗਰਿਆੜ ਬਹੁਤ ਸੋਹਣੇ ਪਏ ਆ ਟਰੈਕਟਰ ਦੇ।
ਹੂੰ, ਬਿਲਕੁਲ ਬਾਈ। ਹੂੰ, ਠੀਕ।
ਬਾਕੀ ਕੋਈ ਟਰਾਲੇ ਤੇ ਨਹੀਂ ਚੱਲਿਆ, ਕੋਈ ਗੇਅਰ ਦੀ ਆਵਾਜ਼ ਨਹੀਂ ਟਰੈਕਟਰ ਦੇ।
ਹੂੰ, ਅੱਛਾ, ਵਧੀਆ ਸਾਫ਼ ਚੱਲਦਾ ਹੈ, ਚੁੱਪ ਚਾਨ ਚੱਲਦਾ ਹੈ, ਚੁੱਪ ਚਾਨ ਚੱਲਦਾ ਹੈ ਹਨਾ।
ਵਧੀਆ। ਹਾਂ ਹਾਂ, ਚੁੱਪ ਜਾਮ ਚੁੱਪ ਜਾਮ। ਹੂੰ ਹੂੰ
ਤੇ ਇਹ ਕਲੱਚ ਇਹਦਾ ਡਬਲ ਆ ਗਿਆ ਨਾ, ਡਬਲ ਕਲੱਚ ਆ ਗਿਆ।
ਡਬਲ ਕਲੱਚ ਬਾਈ।
ਤੇ ਹਾਰਸ ਪਾਵਰ ਕਿੰਨਾ ਹੋਊਗਾ ਜੱਗੇ? ਇਹ ਹੈਗਾ ਬਵੰਜਾ ਮੈਨੂੰ ਲੱਗਦਾ, ਸੱਤ ਸੌ ਪੰਜਾਹ।
ਹਾਂ ਵੀਰੇ, ਇੰਨੇ ਹੁੰਦਾਗਾ।
ਹਾਂ, ਬਵੰਜਾ ਹਾਰਸ ਪਾਵਰ ਆ ਗਿਆ, ਡਬਲ ਕਲੱਚ ਆ ਗਿਆ, ਟੂ ਸਪੀਡ ਆ ਗਿਆ ਹਨਾ, ਤੇ ਸਾਈਡ ਗੇਅਰ ਆ ਗਿਆ ਹਨਾ।
ਹਾਂਜੀ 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 ਹਾਂਜੀ।
ਤੇ ਨੰਬਰ ਕਿੱਥੋਂ ਦਾ ਜੱਗੇ ਇਹ ਵੀਰੇ?
ਇਹ ਹਰਿਆਣਾ ਨੰਬਰ ਹੀ ਹੈ ਬਾਈ।
ਹਰਿਆਣਾ ਨੰਬਰ ਹਨਾ।
ਹਾਂਜੀ
ਤੇ ਡਿਮਾਂਡ ਇਹਦੀ ਹੈਗੀ ਚਾਰ ਲੱਖ ਤੀਹ ਹਜ਼ਾਰ ਰੁਪਇਆ।
ਹਾਂਜੀ,
ਤੇ ਇਹ ਚੋਂ ਫਿਰ ਕਿੰਨੇ ਕੁ ਛੋਟ ਛਾੜ ਕਰ ਦੇਂਗਾ ਜੱਗੇ?
ਕਰ ਦਿਆਂਗੇ ਬਾਈ,
ਦੱਸ ਦੇ ਜਿੰਨੀ ਕੁ ਤੇਰਾ ਦਿਲ ਕਰਦਾ, ਕੋਈ ਡਿੱਕਾ ਨਹੀਂ।
ਚਾਰ ਲੱਖ ਦਾ ਦੇ ਦਿਆਂਗੇ ਬਾਈ।
ਚਾਰ ਲੱਖ ਦਾ ਇਹ ਹੋ ਜਾਊਗਾ।
ਹਾਂ, ਬਾਕੀ ਤੇਰੀ ਵੀਡੀਓ ਦੇਖ ਕੇ
ਠੀਕ। ਹੂੰ, ਅੱਛਾ,
ਉਹ ਤੇਰਾ ਮਾਣ ਆਡੀ ਹੈ ਤੇਰੇ ਨਾਂ ਤੇ ਹੋਊਗਾ ਬਾਈ।
ਹੋਊਗਾ, ਉਹ ਗਾਹਕ ਦਾ ਮਾਨ ਹੋ ਜੇ ਆਪਾਂ ਨੂੰ ਉਹੀ ਹੈ।
ਨਹੀਂ ਤੇ ਚਾਹੀਦਾ ਵੀ ਹੈ ਬਾਈ, ਅਗਲਾ ਤੇਰੇ ਜਰੀਏ ਆਊਗਾ ਹਨਾ, ਤੇਰਾ ਮਾਣ ਤਾਂ ਦਸ ਹਜ਼ਾਰ ਰੁਪਇਆ ਰੱਖਾਂਗੇ ਅਸੀਂ ਯਾਰ।
ਹਾਂ ਬਿਲਕੁਲ, ਹਾਂ ਚਾਹੀਦਾ ਵੀ ਹੈ ਹਨਾ। ਹੂੰ, ਬਹੁਤ ਬਹੁਤ ਧੰਨਵਾਦ ਬਾਈ ਹਨਾ। ਤੇ ਉਸ ਤੋਂ ਅੱਗੇ ਫਿਰ ਇਹ ਤੇ ਆ ਜਾ, ਇਹਦੀ ਉਹੀ ਨਹੀਂ, ਇਹ ਇਹ ਟਰਾਈ ਵੀ ਚੱਲੀ ਜਾਂਦੀ ਇਹਦੀ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਇਹਦੀ ਕੀ ਡਿਟੇਲ ਆ ਫਿਰ ਜੱਗੇ?
ਇਹ ਦੋ ਹਜ਼ਾਰ ਮਾਡਲ ਹੈ ਜੀ, ਦੋ ਹਜ਼ਾਰ ਇੱਕ ਦੀ ਆਰ ਸੀ ਇਹਦੀ, ਕਿਰਲੋਸਕਰ ਇੰਜਨ ਦਾ ਬਾਈ।
ਅੱਛਾ ਅੱਛਾ ਅੱਛਾ, ਕਿਰਲੋਸਕਰ, ਇਹਦਾ ਕਿਰਲੋਸਕਰ ਇੰਜਨ ਕਾਮਯਾਬ ਬਹੁਤ ਨੇ ਹਨਾ, ਆਪਾਂ ਦਿਖਾ ਆਉਂਦੇ ਆ।
ਹਾਂ ਉਹ ਦੇਖੋ।
ਤੇ ਆਹ ਦੇਖ ਲਓ ਦੋਸਤੋ, ਪੜ੍ਹ ਲਓ ਧਿਆਨ ਨਾਲ, ਕਿਰਲੋਸਕਰ ਇੰਜਨ ਕਾਮਯਾਬ ਨੇ। ਤੇਲ ਤੂਲ ਦਾ ਖਰਚਾ ਵੀ ਜੱਗੇ ਘੱਟ ਹੁੰਦਾ ਇਹਨਾਂ ਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਟਾਇਰਾਂ ਦੀ ਕੀ ਸਟੋਰੀ ਹੈ ਬਈ ਇਹਨਾਂ ਦੀ?
ਟਾਇਰ ਬਾਈ ਹੈ ਤਾਂ ਨਵੇਂ, ਚਲ ਮੈਂ ਤਾਂ ਨੱਬੇ ਪੈਸੇ ਕਹਿ ਦਿੰਦਾ।
ਹੂੰ, ਨੱਬੇ ਪੈਸੇ ਹਨਾ। ਬਾਕੀ ਯਾਰ ਜੱਗੇ ਇੱਕ ਗੱਲ ਦੱਸ, ਦੋ ਹਜ਼ਾਰ ਇੱਕ ਮਾਡਲ ਦੱਸਿਆ ਸੀ ਨਾ,
ਤਾਂ ਦੋ ਹਜ਼ਾਰ ਇੱਕ ਦੀ ਆਰ ਸੀ ਹੈ ਬਾਈ, ਮਾਡਲ ਦੋ ਹਜ਼ਾਰ।
ਦੋ ਹਜ਼ਾਰ ਹਨਾ। ਤੇ ਉਹ ਟਰੈਕਟਰ ਯਾਰ ਸੋਹਣਾ ਪਿਆ ਹਨਾ, ਉੱਪਰੋਂ ਸ਼ੋਅ ਤੋਂ ਲਾ ਲਓ, ਹਾਂ ਬਹੁਤ ਸੋਹਣਾ ਪਿਆ ਹਨਾ।
ਹਾਂਜੀ ਹਾਂਜੀ, ਮਾਡਲ ਦੇ ਹਿਸਾਬ ਨਾਲ ਬਹੁਤ ਸੋਹਣਾ ਪਿਆ ਬਾਈ।
ਨਹੀਂ, ਚੌਵੀ ਪੱਚੀ ਸਾਲ ਦਾ ਟਰੈਕਟਰ ਆਏ ਨੂੰ ਹੋ ਗਏ ਤੇ ਟਰੈਕਟਰ ਹੁਣ ਨੂੰ ਹਨਾ, ਤੈਨੂੰ ਪਤਾ ਹੀ ਹੈ ਵੀ ਕੀ ਹਾਲ ਹੋਇਆ ਦਾ ਟਰੈਕਟਰ ਦਾ ਹਨਾ।
ਹਾਂਜੀ ਹਾਂਜੀ,
ਤੇ ਬਾਕੀ ਜੱਗੇ ਗੇਅਰ ਇੰਜਨ ਦਾ ਕਿਵੇਂ ਟਰੈਕਟਰ ਇਹ?
ਚੰਗਾ ਟਰੈਕਟਰ ਆ ਵੀ, ਵਧੀਆ।
ਵਧੀਆ, ਜਿਵੇਂ ਮਰਜ਼ੀ।
ਹਾਂ, ਆਪਣੇ ਇੱਥੋਂ ਲੋਕਲ ਨੇੜਿਓਂ ਲੈਤਾ ਟਰੈਕਟਰ, ਸਾਰਾ ਕੰਮ ਹੋਇਆ ਟਰੈਕਟਰ ਦਾ।
ਅੱਛਾ, ਸਾਰਾ ਕੰਮ ਹੋਇਆ ਵਧੀਆ, ਗੇਅਰ ਇੰਜਨ ਹੈ, ਚੰਗਾ ਕੰਮ ਦੇਊਗਾ ਜੇ ਕਿਸੇ ਨੇ ਖੇਤੀਬਾੜੀ ਵਾਲੇ ਭਰਾ ਨੇ ਲਿਜਾਣਾ ਹੋਵੇ ਹਨਾ।
ਹੂੰ ਹਾਂ ਹਾਂਜੀ ਹਾਂਜੀ। ਬਾਕੀ ਆ ਇਹਦੇ ਮਗਰਿਆੜ ਦੇਖ ਬਈ, ਜਿਵੇਂ ਦੋ ਹਜ਼ਾਰ ਮਾਡਲ ਆ, ਦੇਖੀ ਮਗਰਿਆੜ ਚੈੱਕ ਕਰੋ ਇਹ।
ਹੂੰ
ਆ ਦੇਖੀ ਬਈ ਢਿੱਲੋਂ ਬੱਤੇ ਦੇਖ, ਆ ਟੂਪਾ ਦੇ ਆ ਦੇਖੋ ਵੀਰੇ ਹਨਾ, ਆ ਦੇਖ ਬਈ।
ਹੂੰ ਹੂੰ ਨਹੀਂ ਬਾਕੀ ਇੰਨੇ ਮਾਡਲ ਦੇ, ਹਾਂ ਇੰਨੇ ਮਾਡਲ ਦੇ ਨਾ ਜੱਗੇ ਜਿਵੇਂ ਕਹਿੰਦੇ ਨਾ ਵੀ ਚੇਲਾ ਸਿਰ ਚੇਲੇ ਦੇ ਸਿਰ ਵਾਂਗੂ ਵੱਜਣ ਲੱਗ ਜਾਂਦੇ ਆ ਬਾਈ ਹਨਾ।
ਹਾਂ ਆ ਦੇਖੀ ਬਈ, ਆ ਇਹ ਰੰਗ ਨਹੀਂ ਮਿਲਦਾ ਟਰੈਕਟਰ ਤੇ।
ਹੂੰ, ਨਹੀਂ ਮਿਲਦਾ ਬਾਈ, ਪੂਰਾ ਸ਼ੌਂਕੀਆ ਬੰਦੇ ਨੇ ਕੰਮ ਵੀ ਲੈਤਾ ਤੇ ਰੱਖਿਆ ਵੀ ਪੁੱਤਾਂ ਵਾਂਗ ਹੈ ਹਨਾ, ਪੁੱਤਾਂ ਵਾਂਗ ਰੱਖਿਆ ਹੋਇਆ।
ਹਾਂ ਰੱਖਿਆ ਵੀ। ਹਾਂ,
ਤੇ ਟਾਇਰ ਤਾਂ ਜ਼ਰੂਰੀ ਹੈ ਬਾਈ, ਟਰੈਕਟਰ ਲੈਣਾ ਸੌਖਾ ਹੈ ਤੇ ਟਾਇਰ ਪਾਉਣੇ ਮੁੜ ਕੇ ਔਖੇ ਜਿਹੇ ਹੋਏ ਦੇ ਹਨਾ।
ਟਾਇਰ ਆਪਾਂ ਨਾਲ ਦੀ ਨਾਲ ਨਵੇਂ ਪਾ ਦਿੰਨੇ ਆ ਬਈ ਲਿਆ ਕੇ। ਹਾਂ, ਜਦੋਂ ਇੰਜਨ ਗੇਅਰ ਦਾ। ਹਾਂ ਹਾਂ,
ਤੇ ਜੱਗੇ ਦੋ ਤੀਹ।
ਇਹਦੀ ਆ ਸ਼ੋਅ ਤੇ ਟੱਚਿੰਗ ਆ ਬਈ।
ਹੂੰ, ਅੱਛਾ, ਕਿੰਨੀ ਕੁ ਹੈ?
ਹੂੰ ਸ਼ੋਅ ਤੇ ਹੈਗੀ ਆ ਬਾਈ, ਜਿੰਨੀ ਕਲਾਕਾਰੀ ਕਰੀ ਆਪਦੀ ਹੈ, ਟੂਕੇ ਦਾ ਰੰਗ ਆ ਦੇਖ, ਵਿੱਚ ਮੂੰਹ ਦੇਣਾਗਾ ਉਹ ਹੈ ਨਹੀਂ, ਸਫਾਈ ਕਰੀ ਆ ਥੋੜੀ ਬਹੁਤੀ ਕਿਤੇ ਸੀਗਾ।
ਟੂਕੇ ਦਾ ਰੰਗ ਹੈ ਹਨਾ। ਹਾਂ, ਮੂੰਹ ਦਿੰਦਾ ਹਨਾ, ਸਾਫ਼ ਹੈ ਹਨਾ। ਹੂੰ, ਬਿਲਕੁਲ ਬਾਈ ਹਨਾ। ਤੇ ਜੱਗੇ ਦਾ ਹੂੰ
ਬਾਕੀ ਬਾਈ ਆਹ ਦੇਖ, ਆਪਾਂ ਬੈਂਪਰ ਨਵਾਂ, ਮਗਰਿਆੜ ਮੂਹਰਲੇ ਸਾਰੇ ਟਰੈਕਟਰਾਂ ਤਕਰੀਬਨ।
ਬਾ ਨਹੀਂ ਆਏ ਤਾਂ ਪੂਰਾ ਬੰਪਰ ਬੰਪਰ ਲਾ ਕੇ, ਅਗਲੇ ਮਗਰਾੜ ਲਾ ਕੇ ਹਨਾ, ਇਹ ਚੀਜ਼ ਸੋਹਣੀਆਂ ਲੱਗਦੀਆਂ ਜੱਗੇ।
ਹਾਂ ਹਾਂ ਹਾਂ, ਸਜਾ ਦਿੰਦੇ ਆ ਬਾਈ।
ਇਹਨਾਂ ਚੀਜ਼ਾਂ ਨਾਲ ਹੁੰਦਾ ਕੁਝ ਨਹੀਂ ਹੁੰਦਾ। ਟਰੈਕਟਰ ਨਾ ਇੱਕ ਜਦੋਂ ਬੰਦਾ ਦੇਂਦਾ ਤੇ ਬੰਦੇ ਦੇ।
ਇੱਕ ਢਿੱਲੋਂ ਸਾਡੀ ਖਾਸੀਅਤ ਤੈਨੂੰ ਹੋਰ ਦੱਸਦਾ ਮੈਂ ਬਾਈ,
ਦੱਸ ਬਾਈ, ਆਪਾਂ ਖਾਸੀਅਤ ਸੁਣਨ ਵਾਸਤੇ ਆਏ ਆ।
ਇਹ ਦੋ ਹਜ਼ਾਰ ਮਾਡਲ ਹੈ।
ਹਾਂ
ਜਿਵੇਂ ਵਪਾਰੀ ਕਹਿੰਦੇ ਇੰਡੀਕੇਟਰ ਹੀ ਲਾ ਦਿੰਦੇ ਆ, ਸਾਡਾ ਇੰਡੀਕੇਟਰ ਜਗਦਾ ਮਿਲੂਗਾ, ਬੈਕ ਸਾਈਡ ਲਾਈਟ, ਇੰਡੀਕੇਟਰ।
ਹਾਂ, ਅੱਛਾ, ਮੰਨ ਲਾ ਚਿੱਟਾ ਹਾਥੀ ਨਹੀਂ ਕੰਮ ਕਰਦਾ ਇਹ ਹਨਾ, ਜਿਵੇਂ ਉਹ ਮੰਤਰੀ ਸ਼ੰਤਰੀ ਇੱਕ ਚੀਜ਼ ਦਾ ਉਹ ਲਾ ਕੇ ਰੱਖ ਦਿੰਦੇ ਆ, ਕਹਿੰਦੇ ਚਿੱਟੇ ਹਾਥੀ।
ਹਾਂ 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 ਹਾਂ, ਇਹ ਸਾਡੀ ਫਿਟਿੰਗ ਦੇਖ ਬਈ, ਆਪ ਕਰੀ ਹੁੰਦੀ ਹੈ, ਦੇਖੀ ਆਵੇ, ਦੇਖੀ ਬਾਈ ਹੈ।
ਹੂੰ, ਨਹੀਂ ਇਹ ਚੀਜ਼ਾਂ ਬਹੁਤ ਫਰਕ ਪਾਉਂਦੀਆਂ ਜੱਗੇ। ਹਾਂ, ਨਹੀਂ ਨਹੀਂ, ਇਹ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ ਹਨਾ।
ਹਾਂ, ਸਾਡੀ ਪਿਛਲੀ ਲਾਈਟ ਹਨਾ, ਇੰਡੀਕੇਟਰ ਜਗਦੇ ਮਿਲਣਗੇ, ਦੋ ਹਜ਼ਾਰ ਮਾਡਲ ਹੈ, ਸਾਰਾ ਕੰਮ ਕਰਦਾ ਮਿਲੂ।
ਹੂੰ ਹੂੰ, ਦੋ ਹਜ਼ਾਰ ਮਾਡਲ ਦੇ ਹਨਾ।
ਆਹ ਫਿਟਿੰਗ ਬਾਈ ਅਸੀਂ ਆਪ ਕਰਦੇ ਆ, ਮੇਰੇ ਨਾਲ ਮੁੰਡਾ ਨਿੱਕਾ, ਉਹ ਆਪ ਫਿਟਿੰਗ ਕਰਦੇ ਅਸੀਂ।
ਬਿਲਕੁਲ ਯਾਰ ਇਹ, ਹਾਂ ਹਾਂ, ਅੱਛਾ, ਮਿਹਨਤ ਕਰਦੇ ਹੋ ਪੂਰੀ।
ਦੇਖ ਆਹ ਦੇਖ ਬਈ, ਆਹ ਏਜੰਸੀ ਵਾਲੀ ਤਾਰ ਹੈ, ਸ਼ੌਂਕ ਹੈ ਸਾਨੂੰ।
ਹਾਂ ਹਾਂ, ਬਿਲਕੁਲ ਹਨਾ। ਉਹ ਥੱਲੇ ਦੀ ਪੂਰੇ ਸ਼ੌਂਕ ਨਾਲ ਟਪਾਈਆਂ ਹੋਈਆਂ, ਟਾਈਆਂ ਟੂਈਆਂ ਲਾ ਕੇ, ਆਏ ਨਹੀਂ ਵੀ ਲੌਂਕੀ ਜੇ ਜਾਊਗੀ, ਲੌਂਕਣ ਵਾਲਾ ਕੰਮ ਹੈ ਨਹੀਂਗਾ ਹਨਾ।
ਹਾਂ ਦੇਖ, ਸਾਰੀ ਫਿਟਿੰਗ ਕੰਪਨੀ ਵਾਲੀ ਕਰ ਦਿੰਦੇ ਆ। ਨਾ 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 ਨਾ, ਇੰਡੀਕੇਟਰ ਜਗਦੇ ਮਿਲਣਗੇ।
ਹੂੰ, ਬਿਲਕੁਲ ਬਾਈ ਹਨਾ। ਤੇ ਜੱਗੇ ਫਿਰ ਇਹਦਾ ਕਿੱਥੋਂ ਤੱਕ ਹੋ ਜਾਊਗਾ ਬਾਈ?
ਇਹਦਾ ਰੇਟ ਬਾਈ ਦੋ ਲੱਖ ਤੀਹ ਹਜ਼ਾਰ ਰੁਪਈਆ।
ਅੱਛਾ,
ਰੇਟ ਤਾਂ ਤਕਰੀਬਨ ਜਾਇਜ਼ ਹੀ ਰੱਖਿਆ ਬਾਈ।
ਜਾਇਜ਼ ਹੀ ਹੈ। ਹਾਂ ਬਿਲਕੁਲ ਬਾਈ ਹਨਾ।
ਹਾਂ, ਹੁਣ ਤੇਰੇ ਸਾਹਮਣੇ ਗਾਹਕ ਨਾ ਹੁਣ ਇੱਥੇ ਫਿਰਦੇ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਆਪਾਂ ਨੂੰ ਲਾਤਾ ਹਨਾ, ਆਪਾਂ ਦੋ ਲੱਖ ਦਾ ਕਿਹਾ ਉਹਨਾਂ ਨੂੰ।
ਅੱਛਾ, ਹਾਂ, ਦੋ ਲੱਖ ਦਾ ਮੰਨ ਲਾ ਵੀ ਦੋ ਲੱਖ ਰੁਪਏ ਦਾ ਟਰੈਕਟਰ ਇਹ ਦੇ ਦਿਆਂਗੇ ਆਪਾਂ।
ਹਾਂ ਚੰਗਾ ਚੰਗਾ। ਹਾਂ ਹਾਂ,
ਤੇ ਜੱਗੇ ਲਾਈਨ ਦੱਸੀ, ਇੱਕ ਤੇਰਾ ਐਡਰੈਸ ਦੱਸ ਤੇ ਇੱਕ ਤੇਰਾ ਫੋਨ ਨੰਬਰ ਬੋਲ।
ਆਪਣਾ ਐਡਰੈਸ ਬਈ ਕਾਲਿਆਂ ਵਾਲੀ ਮੰਡੀ ਸ਼ਹਿਰ ਹੈ।
ਹੂੰ,
ਮੰਨ ਲਾ ਇਹ ਨਾ ਪੰਜਾਬ 'ਚ ਨਾ ਹਰਿਆਣੇ 'ਚ, ਦੋਨੇ ਸਟੇਟਾਂ ਹੀ ਪੈਂਦੀਆਂ।
ਅੱਛਾ ਅੱਛਾ, ਹੂੰ
ਰਾਜਸਥਾਨ ਵੀ ਸਾਨੂੰ ਨੇੜੇ ਪੈਂਦੀ ਹੈ। ਆਪਣੇ ਮੇਨ ਲੋਕੇਸ਼ਨ ਆ ਗਈ ਬਈ ਕਾਲਿਆਂ ਵਾਲੀ ਮੰਡੀ, ਨੇੜੇ ਔਡਾਂ ਕੈਂਚੀਆਂ, ਡੱਬ ਵਾਲੀ ਰੋਡ।
ਹੂੰ ਹੂੰ, ਡੱਬ ਵਾਲੀ ਰੋਡ।
ਹਾਂਜੀ, ਆਪਣੇ ਨਾਲ ਸਵਰਾਜ ਏਜੰਸੀ ਸਾਹਮਣੇ ਐਸ਼ਰ ਏਜੰਸੀ ਹੈ, ਮਤਲਬ ਟਰੈਕਟਰ ਮਾਰਕੀਟ ਹੀ ਇੱਥੇ ਏਜੰਸੀਆਂ ਸਾਰੀਆਂ।
ਅੱਛਾ, ਬਿਲਕੁਲ ਬਾਈ। ਹਾਂ, ਇਹ ਟਰੈਕਟਰ, ਹਾਂ, ਕਾਲੇ ਵਾਲੀ ਟਰੈਕਟਰ ਮਾਰਕੀਟ ਆ ਗਈ ਹੈ ਨਾ।
ਹਾਂ, ਆਪਣਾ ਸੈਕਿੰਡ ਹੈਂਡ ਟਰੈਕਟਰਾਂ ਦਾ ਕੰਮ ਆ ਬਾਈ।
ਹੂੰ, ਤੇ ਫੋਨ ਨੰਬਰ ਜੱਗੇ ਆਪਣਾ ਬਾਈ?
ਫੋਨ ਨੰਬਰ ਆਪਣਾ ਸਤਾਨਵੇਂ ਅੱਠ ਸੌ ਦੋ ਬਵੰਜਾ ਨੌ ਅਠਵੰਜਾ, ਸਤਾਨਵੇਂ ਅੱਠ ਸੌ ਦੋ ਬਵੰਜਾ ਨੌ ਅਠਵੰਜਾ।
ਅੱਛਾ, ਸਤਾਨਵੇਂ ਅੱਠ ਸੌ। ਹੂੰ
ਜਦੋਂ ਮਰਜ਼ੀ ਵੀਰੇ ਫੋਨ ਕਰਕੇ ਪੁੱਛ ਸਕਦੇ ਹੋ ਟਰੈਕਟਰ ਬਾਰੇ, ਜਿਹੜੇ ਆਪਣੇ ਤੋਂ ਲੈਣੇ ਹੈ, ਕਿੰਨੇ ਦਾ ਦੇਵੋਗੇ ਵੀ, ਸਾਰੀ ਡਿਟੇਲ ਤੁਹਾਨੂੰ ਫੋਨ ਤੇ ਫਾਈਨਲ ਕਰ ਦਾਂਗੇ ਯਾਰ।
ਹੂੰ,
ਆ ਕੇ ਤੁਹਾਨੂੰ ਜਿਹੜੀ ਗੱਲ ਹੋਊ ਉਹੀ ਨਿਕਲੂ।
ਫੋਨ ਤੇ ਹੋ ਜਾਊਗਾ। ਲਓ ਵੀ ਦੋਸਤੋ, ਭਰਾ ਦਾ ਨੰਬਰ ਹੈ ਜਿਹੜਾ ਵੀਡੀਓ ਚੱਲੀ ਜਾਂਦਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਕਰ ਲਿਓ ਫਾਲੋ। ਤੇ ਜੱਗੇ ਧੰਨਵਾਦ।
ਧੰਨਵਾਦ ਬਾਈ ਬਹੁਤ ਬਹੁਤ, ਜੀ ਆਇਆਂ ਨੂੰ ਢਿੱਲੋਂ ਸਾਹਿਬ।